ਸਾਰਾ ਸਜਾਇਆ ਹੋਇਆ ਹੁਣ ਇਹ ਅੱਗੇ ਜਾ ਕੇ।
ਸਾਹਮਣੇ ਉਹਦੇ ਕਿੰਨਾ ਸੋਹਣਾ ਡੈਕੋਰੇਟ ਕਰਿਆ ਵਾ ਨਾ, ਟੰਗਿਆ ਵਾ ਇਹਨਾਂ ਨੇ ਸਾਈਕਲ। ਇੱਥੋਂ ਤੋਂ ਆ ਕੇ ਵਿਲੇ ਫਿਰ ਤਵਾਨੋ ਆ, ਸਾਰੇ ਪਾਸੇ ਨੂੰ ਜਾ ਕੇ ਜਾਣਾ।
Fatevi contagiare dalle
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਆਹ ਦੇਖੋ, ਮੈਨੂੰ ਸਕੂਲ ਵਾਲਿਆਂ ਨੇ ਸ਼ਰਟਾਂ ਦਈਆਂ, ਕੈਪਾਂ ਦਈਆਂ, ਵਿਲਾ ਮਨੋਤਸ ਲਿਖਿਆ ਹੋਇਆ। ਇੱਥੇ ਨਾ ਅੱਜ ਫੈਸਟੀਵਲ ਆ, ਪ੍ਰੋਗਰਾਮ Giro D Italia। ਇੱਥੇ ਫੈਸਟੀਵਲ ਚ ਐਂ ਹੁੰਦਾ, ਸਾਈਕਲ ਵਾਲੇ ਹੁੰਦੇ ਆ, ਪਿੰਕ ਸਾਈਕਲ ਪੂਰੀ।
ਪਿੰਕ ਕੱਪੜੇ ਸਾਰੇ ਪਿੰਕ, ਸਭ ਕੁਝ ਪਿੰਕ ਪਿੰਕ ਹੋਊਗਾ।
ਪੂਰੀ ਇਟਲੀ ਚ ਘੁੰਮੂਗੇ।
ਪੂਰੇ ਇਟਲੀ ਵਿੱਚ ਜਾਣਾ। ਸਾਰੇ ਬੱਚਿਆਂ ਨੂੰ ਇਹਨਾਂ ਨੇ ਪਿੰਕ ਸ਼ਰਟਾਂ, ਪਿੰਕ ਟੋਪੀਆਂ, ਸਾਰਾ ਕੁਝ ਦਿੱਤਾ ਵਾ।
ਸਾਡੀ ਪਹਿਲਾਂ ਛੁੱਟੀ ਪਹਿਲਾਂ ਛੁੱਟੀ 11:20।
ਅੱਜ ਗੁਰਸਾਹਿਬ ਨੂੰ ਛੁੱਟੀ ਵੀ ਛੇਤੀ ਹੋ ਜਾਣੀ। ਅੱਜ ਸਾਰੇ ਬੱਚਿਆਂ ਨੇ ਪਿੰਕ ਪਿੰਕ ਬਣ ਕੇ ਜਾਣਾ ਸਕੂਲ ਨੂੰ। ਤੁਹਾਨੂੰ ਅਸੀਂ ਦਿਖਾਉਂਗੇ, ਜੁੜੇ ਰਹੋ ਅੱਜ ਸਾਡੇ ਸਾਰੇ ਬਲੌਗ ਵਿੱਚ। ਗੁਰਸਾਹਿਬ ਬੜਾ ਐਕਸਾਈਟਡ ਹੈ, ਸਕੂਲ ਲਈ ਹੋ ਗਿਆ ਤਿਆਰ, ਹੁਣ ਚੱਲਿਆ। ਬਾਕੀ ਅੱਜ ਤੁਹਾਨੂੰ ਦਿਖਾਉਂਗੇ ਵੀ ਕਿੱਦਾਂ ਦਾ ਰਿਹਾ ਪ੍ਰੋਗਰਾਮ। ਇਹਨੂੰ ਛੁੱਟੀ ਵੀ ਹੋ ਜਾਣੀ, ਆਪਾਂ ਸਕੂਲ ਚੋਂ ਵੀ ਲੈਣ ਜਾਵਾਂਗੇ। ਉਹਤੇ ਬਾਅਦ ਕਿਵੇਂ ਹੋਇਆ ਪ੍ਰੋਗਰਾਮ, ਅੱਗੇ ਤੁਸੀਂ ਸਾਰੇ ਸਾਡੇ ਬਲੌਗ ਵਿੱਚ ਜੁੜੇ ਰਹੋ ਔਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਲਾਈਕ ਤੇ ਲਾਈਕ।
ਚਲੋ ਠੀਕ ਆ ਗੁਰਸਾਹਿਬ।
ਚਲੋ ਠੀਕ ਆ, ਬਾਏ ਬਾਏ।
ਮੌਸਮ ਵੀ ਅੱਜ ਖਰਾਬ ਦੱਸਿਆ ਵਾ। ਗੁਰਸਾਹਿਬ ਚੱਲਿਆ, ਇਹਦੇ ਬੱਸ ਦਾ ਟਾਈਮ। ਗੁਰਸਾਹਿਬ ਬਾਏ। ਗੁਰਸਾਹਿਬ ਚੱਲਿਆ ਬੱਸ 'ਚ। ਆਪਾਂ ਗੁਰਸਾਹਿਬ ਨੂੰ ਲੈਣ ਚੱਲੇ ਆ ਹੁਣ ਸਕੂਲ ਤੋਂ।
ਹੋਰ ਹੋਰ।
ਤੁਹਾਨੂੰ ਦਿਖਾਉਣੇ ਅੱਗੇ ਇੱਥੇ ਕਿੰਨੀ ਜ਼ਿਆਦਾ ਸਜਾਇਆ ਵਾ। ਸਾਈਕਲਾਂ ਦੀ ਚੱਲਣੀ ਇੱਥੇ ਅੱਜ, ਰੈਲੀ ਵਾਂਗੂ ਨਿਕਲਣ ਅੱਜ। ਦਿਖਾਉਣੇ ਤੁਹਾਨੂੰ ਅੱਗੇ ਜਾ ਕੇ।
ਸਾਈਕਲਾਂ ਦੀ ਰੈਲੀ ਕੱਢਣਗੇ।
ਹੈ ਵੀ ਹੁਣੇ ਵੀ ਸਾਰੇ।
ਪੂਰੇ ਇਟਲੀ ਵਿੱਚ ਨਿਕਲਣੀ ਆ ਹਨਾ ਵੀ ਇਹਨਾਂ ਨੇ ਸਜਾਵਟ।
ਜਾ ਕੇ ਦੇਖਦੇ ਹਾਂ ਹੁਣ ਉੱਥੇ ਕੀ ਮਾਹੌਲ ਆ।
ਅੱਜ ਨਾਲੇ ਇੱਕ ਖੁਸ਼ਖਬਰੀ ਵੀ ਸਾਂਝਾ ਕਰਨਾ ਚਾਹੁੰਦੇ ਆ, ਭਰਾ ਦਾ ਵੀ ਦਮਾਂਦਾ ਨਿਕਲ ਆਇਆ ਹੈ।
ਹੋਰ ਹੋਰ।
ਵਧਾਈਆਂ ਭਾਈ ਤੈਨੂੰ। ਬਾਕੀ ਤੁਹਾਨੂੰ ਸਾਰਾ ਪ੍ਰੋਸੈਸ ਅਸੀਂ ਵੀਡੀਓ ਵਿੱਚ ਦੱਸੂਗੇ, ਜਿਵੇਂ ਜਿਵੇਂ ਹੋਇਆ ਇਹਦਾ।
ਜਿਸ ਦਿਨ ਜਾਵਾਂਗੇ ਉਸ ਦਿਨ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਉੱਥੇ ਪ੍ਰੋਸੈਸ ਸਾਰਾ ਹੁੰਦਾ ਉੱਥੇ।
ਪੇਪਰਾਂ ਦਾ। ਚਲੋ ਬਹੁਤ ਵਧੀਆ ਹੋਇਆ।
9 ਮਹੀਨੇ ਵਾਲੇ ਪੇਪਰ ਹੁੰਦੇ ਆ, ਸੀਜ਼ਨਾਲੇ ਕਹਿ ਦਿੰਦੇ ਆ।
ਫਿਰ ਅੱਗੇ ਕਨਵਰਟ।
ਪਹਿਲਾਂ ਇਹ ਉਹ ਲੈਣੀ ਪੈਂਦੀ ਆ ਸਜੋਰਨੋ 9 ਮਹੀਨੇ ਵਾਲੀ, ਫਿਰ ਉਹਤੇ ਬਾਅਦ ਦਮਾਂਦਾ ਵੱਜਦਾ ਚੇਂਜ ਕਰਾਉਣ ਦਾ।
ਹਾਂਜੀ ਹਾਂਜੀ।
ਫੇਰ ਉਹ ਨਿਕਲਦਾ, ਜਿਵੇਂ ਆਪਣਾ ਨੂਲ ਦਾ ਨਿਕਲਦਾ ਹੁੰਦਾ, ਦੁਬਾਰਾ ਨਿਕਲਦੇ ਆ ਉਹ। ਫੇਰ ਉੱਥੇ ਜਾਣਾ ਪੈਂਦਾ ਪਰਫਾਤੂਰੀ।
ਚਲੋ ਮਿਲ ਗਈ ਛੇਤੀ ਡੇਟ, ਕਈ ਵਾਰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹਨਾ ਪੇਪਰਾਂ ਬਿਨਾਂ, ਔਖਾ ਹੈ ਫਿਰ ਇੱਥੇ ਕੰਮਾਂ ਕਾਰਾਂ ਦਾ ਸਾਰੇ ਕਾਸੇ ਦਾ। ਚਲੋ ਵਧੀਆ ਹੋਇਆ। ਚਲੋ ਆਪਾਂ ਹੁਣ ਮਿਲਦੇ ਹਾਂ ਗੁਰਸਾਹਿਬ ਨੂੰ ਅੱਗੇ ਜਾ ਕੇ। ਗੁਰਸਾਹਿਬ ਦਾ ਸਕੂਲ ਆ ਗਿਆ। ਗੁਰਸਾਹਿਬ ਦੇ ਸਕੂਲ ਅੱਗੇ ਵੀ ਦੇਖੋ ਬਾਹਰ ਇਹਨਾਂ ਨੇ ਲਾਇਆ ਵਾ।
ਆਹ ਦੇਖੋ।
ਕਹਿੰਦੇ ਆ ਜਿਹੜਾ ਫੇਸਟਾ ਹੁੰਦਾ Giro d'Italia, ਪਤਾ ਨਹੀਂ ਕੁਝ ਸਾਲ ਬਾਅਦ ਹੁੰਦੇ ਹੁੰਦੇ ਆ, ਹਰੇਕ ਸਾਲ।
ਪੂਰੇ ਇਟਲੀ ਚ ਨਿਕਲਣਾ ਇਹ, ਹਨਾ? ਬੱਚੇ ਵੀ ਉੱਧਰ ਆ ਗਏ ਬਾਹਰ। ਆ ਵੀ ਕੁਛ ਲਾਇਆ ਵਾ ਇਹਨਾਂ ਨੇ ਰੇਸਾਂ ਰੂਸਾਂ।
ਪਿੰਕ ਹੈ, ਸਾਰਿਆਂ ਦੇ ਪਿੰਕ ਟੀ-ਸ਼ਰਟਾਂ ਪਾਈਆਂ ਹੋਈਆਂ ਬੱਚਿਆਂ ਦੇ। ਸ਼ਰਟਾਂ ਦਿੱਤੀਆਂ ਸਾਰੇ ਬੱਚਿਆਂ ਨੂੰ, ਇਹ ਪਾ ਕੇ ਜਾਣੀ ਆ। ਪਿੰਕ ਬੈਗ ਵੀ ਆ।
ਗੁਰਸਾਹਿਬ ਦਾ। ਸਾਰੇ ਬੱਚਿਆਂ ਪਿੰਕ ਪਿੰਕ ਪਾਏ ਹੋਏ ਆ। ਚੱਲ ਭਾਈ, ਅੱਜ ਤੈਨੂੰ ਅਸੀਂ ਲੈਣ ਆਏ ਆ ਹੁਣ, ਹੈਂ?
ਹਾਂਜੀ।
ਦੇਖੋ, ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਹੁਣ।
ਕਿਵੇਂ ਲੱਗ ਰਿਹਾ ਫਿਰ?
ਮਾਹੌਲ ਵੀ ਵਧੀਆ ਬੱਦਲਾਂ ਦਾ ਉੱਪਰ।
ਪਿੰਕ ਪਿੰਕ ਹੋਇਆ ਹੋਇਆ, ਪਿੰਕ ਡੇ ਅੱਜ ਇਦਾਂ ਲੱਗਦਾ।
ਹਨਾ, ਕਿੰਨਾ ਸੋਹਣਾ ਡੈਕੋਰੇਟ।
ਹੋਰ।
ਜਿਹੜੇ ਪਿੰਡ ਮੈਂ ਪਹਿਲਾਂ ਜਾ ਕੇ ਆਇਆ, ਡਾਕੂਮੈਂਟ ਨੇ ਸਾਰਾ ਸਜਾਇਆ ਹੋਇਆ, ਹੁਣ ਇਹ ਅੱਗੇ ਜਾ ਕੇ ਦੇਖੋ।
ਉੱਧਰ ਦੇਖ ਲਓ, ਉੱਧਰ ਗੱਡੀਆਂ ਵੀ ਸਜਾਈਆਂ ਹੋਈਆਂ ਪਿੰਕ, ਘਰਾਂ ਦੇ ਉੱਪਰ ਵੀ ਪਿੰਕ ਗੁਬਾਰੇ ਲਾਏ ਹੋਏ ਨੇ, ਹਨਾ।
ਇਹਨਾਂ ਨੇ ਹੁਣ ਬੰਦ ਕਰ ਦੇਣਾ ਬਸ ਅੱਧੇ ਘੰਟੇ ਤੱਕ, ਗੱਡੀਆਂ ਗੁੱਡੀਆਂ ਬੰਦ ਹੋ ਜਾਣੀਆਂ।
ਪੂਰਾ ਸਜਾਇਆ ਹੋਇਆ ਹੈ। ਰੈੱਡ ਬੁੱਲ ਵਾਲੀਆਂ।
ਉਹ ਸਾਈਕਲ ਲਾਏ ਵੇ ਦੇਖਿਓ ਪਿੰਕ ਕਲਰ ਦੇ ਉੱਪਰ ਸਾਹਮਣੇ ਉਹਦੇ। ਕਾਫੀ ਦਿਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਇੱਥੇ, ਡੈਕੋਰੇਸ਼ਨਾਂ। ਦੇਖੋ ਕਿੰਨਾ ਪ੍ਰਮੋਟ ਕਰਦੇ ਆ ਇਹ ਸਾਈਕਲਿੰਗ ਨੂੰ। ਬੜਾ ਸੋਹਣਾ ਸਜਾਇਆ ਵਾ ਇੱਧਰ। ਉਹ ਸਾਹਮਣੇ ਲੱਗੀ ਹੋਈ ਆ ਚੀਜ਼ਾਂ ਦੀ ਸਟਾਲ। ਘਰਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਗੁਬਾਰਿਆਂ ਨਾਲ ਕਰੀ ਵੀ ਸਜਾਵਟ। ਇੱਧਰ ਤੁਸੀਂ ਦੇਖ ਸਕਦੇ ਆ ਸਾਰੇ ਪਿੰਕ ਪਿੰਕ ਕੱਪੜਿਆਂ ਦੀ ਲਾਈ ਹੋਈ ਆ ਸਟਾਲ, ਜੇ ਕਿਸੇ ਨੇ ਬਾਏ ਕਰਨਾ।
ਸਟੋਰ ਹੈ ਇਹਨਾਂ ਦਾ। ਸਪਾਂਸਰ ਵੀ ਰੈੱਡ ਬੁੱਲ ਵੱਲੋਂ ਹੋਇਆ ਜਾ ਰਿਹਾ।
ਹਾਂ, ਤਾਂ
ਰੈੱਡ ਬੁੱਲ ਕਰ ਰਹੀ ਆ ਸਾਰੇ ਉਹਨੂੰ।
ਬੋਰਡ ਲੱਗੇ ਹੋਏ ਰੈੱਡ ਬੁੱਲ ਵਾਲਿਆਂ ਦੇ ਸਾਈਕਲਾਂ ਨੂੰ।
ਦੁਨੀਆ ਭਰ ਚ ਇਵੈਂਟ ਇਦਾਂ ਕਰਦੀ ਆ।
ਆਪਣੇ ਕਰਨੇ ਚਾਹੀਦੇ ਹਨਾ। 2 ਕੁ ਸਾਲ ਬਾਅਦ ਇਹਨਾਂ ਦਾ ਹੁੰਦਾ ਵੈਸੇ ਇਵੈਂਟ ਇਹ। ਕਈ ਵਾਰ ਹਰੇਕ ਸਾਲ ਵੀ ਕਰਦੇ, ਕਈ ਵਾਰ ਦੋ। ਪੂਰੇ ਦੇਖ ਲਓ ਇਟਲੀ 'ਚ ਜਿੱਥੇ ਜਿੱਥੇ ਇਹਨਾਂ ਨੇ ਆਪਣਾ ਲੰਘਣਾ, ਸਾਰੇ ਪਾਸੇ ਐਦਾਂ ਹੀ ਡੈਕੋਰੇਟ ਕਰਿਆ ਵਾ। ਚਲੋ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। ਆਹ ਦੇਖੋ, ਇੱਥੇ ਸਾਈਕਲ ਸਜਾ ਕੇ ਰੱਖੀ ਵੀ ਅੰਦਰ ਪਿੰਕ ਕਲਰ ਦੀ, ਕਿੰਨੀ ਪਿਆਰੀ।
ਦੀ ਇਟਾਲੀਆ ਦਾ ਇਵੈਂਟ ਆ, ਜੋ ਇਹਨਾਂ ਨੇ ਨਾਮ ਰੱਖਿਆ ਹੈ ਜੀਰੋ ਦੀ ਇਟਾਲੀਆ। ਇਹਦੇ ਵਿੱਚ ਇਹ ਰੇਸ ਲਾਉਂਦੇ ਆ, ਪੂਰੇ ਇਟਲੀ ਵਿੱਚ ਹੁੰਦੀ ਆ ਇਹ, ਤੇ ਮਈ ਦੇ ਮਹੀਨੇ ਵਿੱਚ 2 ਹਫ਼ਤੇ ਚੱਲਦੀ ਆ ਇਹ, ਹਰ ਸਾਲ ਚੱਲਦੀ ਆ। ਤੇ ਇਹ ਸਭ ਤੋਂ ਪਹਿਲਾਂ 1909 ਵਿੱਚ ਆਰਗੇਨਾਈਜ਼ ਕੀਤੀ ਸੀਗੀ, ਕਿ ਜਿੱਥੋਂ ਇਹਦੀ ਸ਼ੁਰੂਆਤ ਹੋਈ ਆ।
ਇਹ 1909 ਦੇ ਵਿੱਚ ਹੋਈ ਸੀ। ਸਾਈਕਲਿੰਗ ਨੂੰ ਪ੍ਰਮੋਟ ਕਰਦੇ ਆ ਇਹ ਸਪੋਰਟਸ ਨੂੰ। ਤੇ ਉਸ ਟਾਈਮ ਦਾ 1909 ਵਿੱਚ ਇੱਕ ਨਿਊਜ਼ਪੇਪਰ ਸੀਗਾ, ਇਹ ਉਹਨਾਂ ਨੇ ਸਟਾਰਟ ਕੀਤੀ ਸੀਗੀ ਸਪੋਰਟਸ ਨੂੰ ਅੱਗੇ ਵਧਾਉਣ ਵਾਸਤੇ ਸਾਈਕਲਿੰਗ ਨੂੰ, ਕਿ ਉਹਨਾਂ ਨੇ ਸਟਾਰਟ, ਉਹਨਾਂ ਵੱਲੋਂ ਸਟਾਰਟ ਕੀਤੀ ਗਈ ਸੀਗੀ ਇਹ, ਕਿ ਪੂਰੇ ਇਟਲੀ ਵਿੱਚ ਇਦਾਂ ਰੇਸ ਲੱਗਦੀ ਆ। ਤੇ ਇਹਦੇ ਵਿੱਚ ਪਿੰਕ ਕਲਰ ਲੀਡਰਸ਼ਿਪ ਨੂੰ ਦਰਸਾਉਂਦਾ ਕਿ ਜਿਹੜਾ ਲੀਡਰ ਹੁੰਦਾ, ਤੇ ਜਿਨ੍ਹਾਂ ਨੇ ਵਾਈਟ ਜਰਸੀ ਪਾਈ ਹੁੰਦੀ ਆ ਉਹ ਦਰਸਾਉਂਦੀ ਹੈ ਕਿ ਜਿਹੜੇ ਯੰਗ ਆ, ਨੌਜਵਾਨ ਆ, ਨੌਜਵਾਨਾਂ ਨੂੰ ਦਰਸਾਉਂਦੀ ਆ।
ਨੌਜਵਾਨ।
ਇਹਦੇ ਵਿੱਚ ਬਸ ਆਹੀ ਹੁੰਦਾ, ਬਾਕੀ ਦੇਖਦੇ ਆ ਆਪਾਂ ਅੱਗੇ।
ਸੋਹਣਾ ਡੈਕੋਰੇਟ ਕਰਿਆ ਵਾ ਨਾ, ਬਲੌਕਸ ਬਣਾਏ ਹੋਏ ਆ।
ਉਹਦੇ ਵੀ ਬੰਦ ਦੇਖਾ ਮੈਂ ਦੂਰ ਦੀ ਖੜੀ ਹੋਈ।
ਤੇ ਉਹ ਕਹਿੰਦਾ 3:30 ਵਜੇ ਤੱਕ ਆਵਾਜਾਈ ਬੰਦ ਹੋ ਜਾਣੀ, ਗੱਡੀਆਂ ਕਾਰਾਂ ਬੰਦ।
ਸਾਰੇ ਰਸਤੇ ਹੋ ਜਾਣੇ ਬੰਦ,
2.5 ਘੰਟੇ ਸਾਈਕਲਿੰਗ ਹੀ ਚੱਲਣੀ ਹੈ।
ਬੱਚਿਆਂ ਦੇ ਵੀ ਹੱਥਾਂ 'ਚ ਗੁਬਾਰੇ ਫੜਾਏ ਹੋਏ ਕਿੰਨੇ ਸੋਹਣੇ।
ਗਾਇਸ, ਉਹ ਦੇਖੋ ਸਾਈਕਲ ਵਾਲੇ ਆ ਗਏ।
ਤਿਆਰੀਆਂ ਚੱਲ ਰਹੀਆਂ, 1 ਵਜੇ ਤੋਂ ਇਹਨਾਂ ਨੇ ਬੰਦ ਕਰ ਦੇਣਾ, ਫਿਰ ਉਸ ਤੋਂ ਬਾਅਦ ਸਾਰਾ ਪ੍ਰੋਗਰਾਮ ਸਟਾਰਟ ਹੋਊਗਾ।
ਬਹੁਤ ਸੋਹਣੀ।
ਉੱਥੇ ਡੋਲ ਜੀ ਬੜੀ ਸੋਹਣੀ ਵੇਖਿਆ।
ਕਿੱਥੇ? ਹਾਂ, ਕਿੰਨੀ ਸੋਹਣੀ ਆ ਡਾਲ, ਬੜਾ ਵਧੀਆ ਡੈਕੋਰੇਟ ਕਰਿਆ ਹੋਇਆ।
ਬਹੁਤ ਸੋਹਣਾ ਡੈਕੋਰੇਟ ਕਰਿਆ
ਬੱਚੇ ਵੀ। ਨਾਜ ਨਾਜ ਵੀ ਆ ਗਈ। ਕਿੰਨੀ ਸੋਹਣੀ ਡਾਲ ਸਜਾਈ ਹੋਈ ਆ, ਕਿੰਨੀ ਪਿਆਰੀ।
ਹਨਾ ਜਿੱਤੀ ਆ ਪੁੱਤ।
ਉਹ ਹੈ ਜਿਹਦਾ ਪੈਰ ਉਹਦੀ ਹੈਗਾ, ਉਹਦਾ ਪੈਰ ਹੈ ਨਹੀਂ ਪਰ ਤੁਰਦੀ ਕਿਵੇਂ ਹੋਊਗੀ ਮੈਨੂੰ ਨਹੀਂ ਪਤਾ।
ਛਤਰੀ ਵੀ ਦੇ ਦੀ, ਕਿੰਨੀ ਪਿਆਰੀ ਲੱਗਦੀ ਆ ਹੋਰ ਹਨਾ। ਸਾਹਿਬ, ਗੁਰਸਾਹਿਬ ਨੂੰ ਚਲਾਓ ਸਾਈਕਲ। ਗੁਰਸਾਹਿਬ ਤੈਨੂੰ ਵੀ ਲੈ ਕੇ ਆਉਨੇ ਆ। ਇੱਧਰੋਂ ਦਿਖਾਉਣੇ ਤੁਹਾਨੂੰ ਥੋੜਾ ਜਿਹਾ ਵਿਊ।
ਅੱਛਾ, ਪਲੇਟਾਂ ਦੇ ਉੱਪਰ ਦੀਦੀ।
ਹਾਂ, ਡੈਕੋਰੇਟ ਕਰਕੇ ਆ ਸਾਈਕਲ ਲੱਗੇ ਹੋਏ ਆ, ਦੇਖ ਲਾ ਬੈਲੂਨ ਲਾਏ ਹੋਏ ਆ, ਬੜਾ ਸੋਹਣਾ ਜਿਹਾ ਨਹੀਂ ਲੱਗਿਆ।
ਬੈਲੂਨ ਉੱਪਰ
ਰੈੱਡ ਬੁੱਲ ਵਾਲਿਆਂ ਨੇ ਕਰਿਆ ਹੋਇਆ ਹੈ ਨਾ ਸਪਾਂਸਰ।
ਰੈੱਡ ਬੁੱਲ ਵਾਲੇ ਨੇ।
ਦੇਖੋ ਤੁਹਾਨੂੰ ਦਿਖਾਉਣੇ ਆ। ਆਟੋ ਤੇ ਸਾਈਕਲ ਲਾ ਕੇ ਸਜਾਇਆ ਵਾ। ਫਿਰ ਰਸਤੇ ਬੰਦ ਹੋ ਜਾਣੇ, ਭਰਾ ਨੇ ਲੱਗਣਾ ਕੰਮ ਤੇ, ਨਾਲੇ ਗੁਰਸਾਹਿਬ ਦੇ ਪਾਪਾ ਨੇ ਵੀ।
ਹੋਰ ਨਹੀਂ, ਆਪਣੀ ਛੁੱਟੀ ਆ। ਨਹੀਂ, ਆਪਣੀ ਛੁੱਟੀ ਅੱਜ।
ਤੇਰੀ ਛੁੱਟੀ ਆ ਸੱਚ, ਭੁੱਲ ਗਏ ਤੇ।
ਹਾਂ, ਅੱਜ ਛੁੱਟੀ ਆ, ਭਾਜੀ ਨੇ ਲੱਗਣਾ ਅੱਜ ਕੰਮ।
ਹਾਂ, ਭਾਜੀ ਦੇ ਲੱਗਣਾ। ਉਹ ਯਾਰ ਰਸਤਿਆਂ ਦਾ ਉਹਨਾਂ ਨੇ ਪਤਾ ਹੁਣ ਬੰਦ ਨਾ ਕਰ ਦੇਣ। ਹੁਣ ਅਸੀਂ ਦੁਬਾਰੇ ਚੱਲੇ ਆਂ ਵਿੱਲੇ, ਗੁਰਸਾਹਿਬ ਉਹਨੇ ਚੱਲੇ ਸਾਈਕਲ ਤੇ, ਇੱਧਰ ਅਸੀਂ ਚੱਲੇ ਆਂ ਤੁਰ ਕੇ, ਨਾਲੇ ਸਾਡੀ ਸੈਰ ਹੋ ਜੂ। ਤੁਹਾਨੂੰ ਦਿਖਾਉਣੇ ਅੱਗੇ ਜਾ ਕੇ ਹੁਣ ਪ੍ਰੋਗਰਾਮ।
ਗਾਇਸ ਦੇਖੋ, ਮੈਂ ਆਪਣੇ ਦੋਸਤ ਨਾਲ ਆ ਗਿਆ ਹੁਣ ਬਿੱਲੇ ਸਾਈਕਲ ਤੇ।
ਲਿਆਓ ਫੋਟੋ ਖਿੱਚੋ ਤੁਹਾਡੀ।
ਬੜਾ ਲੰਬਾ ਸਫ਼ਰ ਕਰਿਆ, ਮਜ਼ਾ ਆ ਗਿਆ।
ਹੁਣ ਤਿਆਰੀ ਚੱਲ ਰਹੀ ਹੈ, ਥੋੜੇ ਟਾਈਮ ਤੱਕ ਜਾਣਾ ਹੁਣ ਇਹਨਾਂ ਨੇ। ਇੱਧਰ ਮਿਊਜ਼ਿਕ ਦਾ ਵੀ ਚੱਲ ਰਿਹਾ ਸਿਸਟਮ ਆਪਣਾ।
ਹੁਣ ਇੱਥੇ ਇਕੱਠ ਹੋਣਾ ਸ਼ੁਰੂ ਹੋ ਗਿਆ, ਸਾਰੇ ਬੱਚੇ ਵੀ ਆ ਗਏ, ਪੇਰੈਂਟਸ। ਹੁਣ ਇੱਥੇ ਥੋੜਾ ਜਿਹਾ ਰਸ਼ ਵਧਣ ਲੱਗ ਗਿਆ, ਥੋੜੇ ਟਾਈਮ ਤੱਕ ਜਿਹੜੀ ਸਾਈਕਲਿੰਗ ਦੀ ਰੇਸ ਆ ਸਟਾਰਟ ਹੋਊਗੀ। ਗੁਰਸਾਹਿਬ ਕਿੰਨਾ ਐਕਸਾਈਟਡ ਆ ਗੁਰਸਾਹਿਬ? ਸਾਰੇ ਬੱਚੇ ਆਏ ਵੇ, ਗੁਰਸਾਹਿਬ ਦੇ ਸਕੂਲ ਦੇ ਵੀ ਆਏ ਵੇ ਬੱਚੇ ਅੱਗੇ। ਪੂਰੀ ਸਿਕਿਉਰਿਟੀ ਦਾ ਵੀ ਦੇਖ ਲਓ, ਇੱਥੇ ਪੁਲਿਸ ਵਾਲੇ, ਸਿਕਿਉਰਿਟੀ ਦਾ ਪੂਰਾ ਇੰਤਜ਼ਾਮ। ਇੱਧਰ ਬੱਚਿਆਂ ਨੇ ਬਲੂਨ ਦੀ ਬਣਾ ਲਈ ਫੁੱਟਬਾਲ।
Ciao Villa Minozzo! E siamo arrivati, la carovana del Giro, pronti a portarvi un sacco di energia, un sacco di regali per tutti voi che state aspettando la corsa, sempre con la musica di RTL 102.5. Ciao! Ciao Villa Minozzo! Ci siete? Siete pronti? Sento la carica giusta, sento la carica giusta. Ecco a voi la carovana del Giro. Senti che classe. E allora ragazzi possono scendere dai mezzi. Vi presento la carovana del Giro. Eccoli, eccoli, guardate quanti sono. 37 mezzi quest'anno. E allora tieni il tempo con le mani, con le mani, con le mani, con le mani. Fatevi contagiare dall'energia della carovana. Fermi tostate, no? Non era... Oh, se avete voglia di fare sfilata, facciamo la sfilata. Non era i mezzi? No, cambio all'ultimo. Allora qua. Prego carovana, prego, lo sai che adesso bisogna fare quella cosa là. Quindi non ti perdere troppo. Tra l'altro hai visto che c'è un Lego gigante anche. Che bello. Allora Villa Minozzo, ci siete al mio tre, un urlo. Tutti in posizione. C'è pure in console, seguite sui social la pagina della carovana.
Allora Jack Moore, mettiamo un pezzo ad hoc per il lancio, che ne pensi? Mettiamo qualcosa che... Vai, allora, come vuoi tu, stupiscimi, stupiscimi. Allora siamo pronti, Jack Wolf? Nel frattempo, se il sindaco della scelta di Simone, abbiamo un piccolo riconoscimento. Ok. Grazie mille. E allora vieni verso!
ਓਏ, ਮੇਰੇ ਕੋ ਕੈਪਾ ਹੀ ਕੈਪਾ ਹੋ ਗਿਆ।
Winner!
È partito il trenino della carovana. Vai, ragazzi, con le mani a tempo tutti. Seguite la carovana del Giro sui social. Su, su, giù, giù. Voglio sentire tutta la valle. Tutti insieme, dai, tutti! Faccio come dietro. Carovana! Villa Milazzo, il tempo per noi è terminato. Grazie davvero di cuore. Ciao Villa Milazzo! Seguite la carovana del Giro sui social, RTL 102.5, Jack Moore DJ. Io sono Davide Guerra, seguiteci tutti sui social e seguite la carovana del Giro. Ciao! Meraviglioso.
Meravigliose.
Stai ascoltando RTL 102.5.
Ciao! Ciao, Villa Minozzo! Ciao, grazie! Seguite la carovana sui social! Ciao!
Gursahib, ਕਿੰਨੇ ਕੁ ਗਿਫਟ ਮਿਲ ਗਏ? ਬਹੁਤ ਸਾਰੇ ਮਿਲ ਗਏ ਨਾ ਸਾਰੇ ਬੱਚਿਆਂ ਨੂੰ? ਬੱਚੇ ਵੀ ਹੋ ਗਏ ਪੂਰੇ ਖੁਸ਼। ਆਹ ਦੇਖੋ, ਆਹ ਜਿਹੜਾ ਰੂਟ ਆ ਪਿੰਕ ਵਾਲਿਆਂ ਦਾ, ਇਹ ਇੱਥੋਂ ਆ। ਆਪਣੇ ਆਹ ਮਨੋਸੋ ਲਿਖਿਆ ਵਾ ਨਾ, ਵਿਲਾ ਮਨੋਸੋ, ਸਟਾਰਟ ਇੱਥੋਂ ਹੋਣਾ, ਕਸਤਲਨੋਵੋ ਮੋਂਤੀ। ਇੱਥੋਂ ਤੋਂ ਆ ਕੇ ਵਿਲੇ, ਫਿਰ ਤਵਾਨੋ ਆ, ਸਾਰੇ ਪਾਸੇ ਨੂੰ ਜਾ ਕੇ ਜਾਣਾ, ਇੱਥੇ ਪਹੁੰਚਣਾ ਫਿਰ ਇਹ। ਉਹ ਤੋਂ ਬਾਅਦ ਜਿਹੜਾ ਹੁਣ ਆਹ ਦੂਜਾ ਗਰੁੱਪ ਹੈ ਇਹਨਾਂ ਦਾ, ਇੱਥੋਂ ਸਟਾਰਟ ਹੋਣਾ ਹੈ। ਇਹ ਸਟਾਰਟ ਹੋ ਕੇ ਇੱਥੋਂ ਕਸਤਲਨੋਵੋ ਤੋਂ ਸਟਾਰਟ ਹੋ ਕੇ ਸੋਲੋ ਖਤਮ ਹੋਣਾ। ਦੋ ਆ। ਆ ਦੇਖੋ, ਸ਼ੂਟਿੰਗ ਕਰਨ ਵਾਸਤੇ ਕੈਮਰਾਮੈਨ।
ਸਿਕਿਉਰਿਟੀ ਵਾਸਤੇ। ਹੁਣ ਅਸੀਂ ਚੱਲੇ ਆਂ ਘਰ ਵਾਪਸ, ਬੱਚੇ ਵੀ ਚੱਲੇ ਆ। ਕਰੂੰਗੇ ਆਪਾਂ ਬਲੌਗ ਦੀ ਸਮਾਪਤੀ। ਆਹ ਦੇਖੋ ਤੁਸੀਂ, ਹਵਾ ਵਿੱਚ ਟੰਗਿਆ ਵਾ ਇਹਨਾਂ ਨੇ ਸਾਈਕਲ, ਝੂਲ ਰਿਹਾ ਪੂਰਾ।
ਗਾਇਸ, ਆ ਦੇਖੋ, ਮੈਂ ਹੋ ਗਿਆ ਪੂਰਾ ਗਿੱਲਾ। ਦੇਖੋ, ਪੂਰਾ ਕੰਮ ਖਰਾਬ ਹੋ ਗਿਆ, ਕਿਉਂਕਿ ਮੈਂ ਆਇਆ ਤਾਂ ਵਿਲਾ ਮਿਨੋਤਸੋ ਗਿਆ ਤਾਂ ਭੈਣਾ, ਮੈਂ ਵਿਲਾ ਮਿਨੋਤਸੋ ਆਇਆ, ਰਸਤੇ 'ਚ ਬਹੁਤ ਖਤਰਨਾਕ ਮੀਂਹ ਪੈਣ ਲੱਗ ਗਿਆ, ਮੈਂ ਹੋ ਗਿਆ ਗਿੱਲਾ। ਹੁਣ ਮੈਂ ਕਰਨ ਲੱਗਾ ਵੀਡੀਓ ਐਂਡ। ਗਾਇਸ, ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।